ਤਰਨਤਾਰਨ ਦੀ ਜ਼ਿਮਨੀ ਚੋਣ ਇਸ ਵੇਲੇ ਸਿਆਸੀ ਪਾਰਟੀਆਂ ਵਾਸਤੇ ਵਕਾਰ ਦਾ ਸਵਾਲ ਬਣੀ ਹੋਈ ਹੈ ਔਰ ਉਹ ਬਣਨੀ ਲਾਜ਼ਮੀ ਵੀ ਹੈ, ਕਿਉਂਕਿ ਜੇ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤੇ ਆਮ ਆਦਮੀ ਪਾਰਟੀ ਨੇ ਆਪਣਾ ਝੰਡਾ ਬੁਲੰਦ ਰੱਖਣਾ ਹੈ, ਆਪਣਾ ਝੰਡਾ ਗੱਡ ਕੇ ਰੱਖਣਾ ਹੈ, ਕਿਉਂਕਿ ਵੀਹ ਸੌ ਬਾਈ ਦੇ ਵਿੱਚ ਇਹ ਸੀਟ aam admi party ਨੇ ਜਿੱਤੀ ਸੀ ਔਰ ਆਮ ਆਦਮੀ ਪਾਰਟੀ ਦੇ ਵਿਧਾਇਕ ਦੀ ਮੌਤ ਤੋਂ ਬਾਅਦ ਹੁਣ ਇੱਥੇ ਜ਼ਿਮਨੀ ਚੋਣ ਹੋ ਰਹੀ ਹੈ ਔਰ ਉਸੇ ਜ਼ਿਮਨੀ ਚੋਣ ਦੇ ਚੱਲਦਿਆਂ ਆਮ ਆਦਮੀ ਪਾਰਟੀ ਵਾਸਤੇ ਇਹ ਵਕਾਰ ਹੋਵੇਗਾ ਕਿ ਇੱਥੇ ਆਪਣਾ ਝੰਡਾ ਬੁਲੰਦ ਰੱਖਿਆ ਜਾਵੇ। ਪਰ ਉੱਥੇ ਹੀ ਹੁਣ ਇਸ ਹਲਕੇ ਦੇ ਸਮੀਕਰਨ ਕੁਝ ਬਦਲ ਚੁੱਕੇ ਹੈ। ਵੀਹ ਸੌ ਬਾਈ ਤੋਂ ਹੁਣ ਤੱਕ ਬਹੁਤ ਕੁਝ ਡਿਫਰੈਂਸ ਆ ਚੁੱਕਿਆ ਹੈ। ਵੀਹ ਸੌ ਚੌਵੀ ਦੇ ਵਿੱਚ ਇੱਥੇ ਪੰਥਕ ਰੁਝਾਨ ਕਿਸ ਹੱਦ ਤੱਕ ਭਖਿਆ, ਉਹ ਹਰ ਕਿਸੇ ਨੇ ਦੇਖਿਆ। ਹਾਲਾਂਕਿ ਵੀਹ ਸੌ ਚੌਵੀ ਤੱਕ ਪਹਿਲੇ ਨੰਬਰ ਤੇ ਜੇ ਆਮ ਆਦਮੀ ਪਾਰਟੀ ਰਹੀ ਹੈ ਤੇ ਦੂਜੇ ਨੰਬਰ ਦੇ ਉੱਤੇ ਅਕਾਲੀ ਦਲ ਰਿਹਾ। ਹਰਮੀਤ ਸਿੰਘ ਸੰਧੂ ਉਸ ਵੇਲੇ ਅਕਾਲੀ ਦਲ ਦੇ ਵੱਲੋਂ ਚੋਣ ਲੜ ਰਹੇ ਸੀ ਔਰ ਉਹ ਦੂਸਰੇ ਸਥਾਨ ਤੇ ਰਹਿੰਦੇ ਹੈ, ਪਰ ਹੁਣ ਹਰਮੀਤ ਸਿੰਘ ਸੰਧੂ ਆਮ ਆਦਮੀ ਪਾਰਟੀ ਦਾ ਹਿੱਸਾ ਬਣ ਚੁੱਕੇ ਔਰ ਚੋਣ ਮੈਦਾਨ 'ਚ ਡਟੇ ਹੋਏ ਆ। ਦੂਸਰੇ ਪਾਸੇ ਜਿਵੇਂ ਕਿਹਾ ਕਿ ਵੀਹ ਸੌ ਚੌਵੀ ਤੋਂ ਬਾਅਦ ਇੱਥੇ ਇੱਕ ਪੰਥਕ ਰੁਝਾਨ ਵਗਿਆ, ਉਸ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੇ ਇੱਥੇ ਜਿੱਤ ਹਾਸਲ ਕੀਤੀ, ਖਡੂਰ ਸਾਹਿਬ ਲੋਕ ਸਭਾ ਹਲਕੇ ਤੋਂ ਐਮਪੀ ਬਣੇ ਔਰ ਉਸੇ ਰੁਝਾਨ ਦੇ ਵਿੱਚ ਤਰਨਤਾਰਨ ਦਾ ਦਿਹਾਤ ਹਲਕਾ ਜਿਹੜਾ ਉਹ ਰੰਗਿਆ ਬਹੁਤ ਕਰਕੇ ਨਜ਼ਰ ਆਉਂਦਾ। ਤਰਨਤਾਰਨ ਦੇ ਵਿੱਚ ਇਸ ਵੇਲੇ ਜੇ ਦਿਹਾਤੀ ਖੇਤਰ ਦੀ ਗੱਲ ਕਰੀਏ ਤਾਂ ਭਾਈ ਅੰਮ੍ਰਿਤਪਾਲ ਸਿੰਘ ਦਾ ਰੁਝਾਨ ਵੱਧ ਹੈ। ਭਾਈ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਮਨਦੀਪ ਸਿੰਘ ਖਾਲਸਾ ਚੋਣ ਮੈਦਾਨ ਦੇ ਵਿੱਚ ਨੇ। ਔਰ ਜੇ ਅਕਾਲੀ ਦਲ ਦੀ ਗੱਲ ਕਰੀਏ, ਜਿਨ੍ਹਾਂ ਦੇ ਵੱਲੋਂ ਹਰਮੀਤ ਸਿੰਘ ਸੰਧੂ ਕਿਸ ਵੇਲੇ ਚੋਣ ਲੜ ਰਹੇ ਸੀ ਵੀਹ ਸੌ ਬਾਈ ਦੇ ਵਿੱਚ, ਅੱਜ ਹਰਮੀਤ ਸਿੰਘ ਸੰਧੂ ਅਕਾਲੀ ਦਲ ਛੱਡ ਕੇ ਆਮ ਆਦਮੀ ਪਾਰਟੀ 'ਚ ਜਾ ਚੁੱਕੇ ਨੇ। ਸੁਖਬੀਰ ਬਾਦਲ ਹਰਮੀਤ ਸਿੰਘ ਸੰਧੂ ਦੇ ਉੱਤੇ ਮਜ਼ਾਕ ਤੇ ਟਿੱਪਣੀਆਂ ਕਰ ਰਹੇ ਨੇ, ਉਹਨਾਂ ਨੂੰ ਹਰਮੀਤ ਗੱਦਾਰ ਕਹਿ ਕੇ ਸੰਬੋਧਨ ਕੀਤਾ ਜਾ ਰਿਹਾ ਸੁਖਬੀਰ ਬਾਦਲ ਦੇ ਵੱਲੋਂ। ਔਰ ਇਹੋ ਜਿਹੀ ਸਥਿਤੀ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੇ ਜਿੱਥੇ ਇੱਥੇ ਬੀਬੀ ਸੁਖਵਿੰਦਰ ਕੌਰ ਰੰਧਾਵਾ ਨੂੰ ਚੋਣ ਮੈਦਾਨ 'ਚ ਉਤਾਰਿਆ ਹੋਇਆ, ਉੱਥੇ ਹੀ ਅਕਾਲੀ ਦਲ ਵਾਸਤੇ ਵੀ ਵਕਾਰ ਦਾ ਸਵਾਲ ਹੈ, ਕਿਉਂਕਿ ਭਾਵੇਂ ਅਕਾਲੀ ਦਲ ਦੂਸਰੇ ਸਥਾਨ ਤੇ ਆਉਂਦਾ ਰਿਹਾ, ਪਰ ਇੱਥੇ ਜਦੋਂ ਹਰਮੀਤ ਸੰਧੂ ਅਕਾਲੀ ਦਲ ਨੂੰ ਛੱਡ ਕੇ ਜਾ ਚੁੱਕੇ ਆ, ਉਹਨਾਂ ਵਾਸਤੇ ਆਪਣੀ ਸਾਖ ਬਚਾਉਣੀ, ਆਪਣੀ ਆਪਣਾ ਟੀਅਰ ਬਚਾਉਣਾ ਬਹੁਤ ਜ਼ਰੂਰੀ ਹੈ। ਔਰ ਉਸੇ ਵਾਸਤੇ ਅਕਾਲੀ ਦਲ ਵੀ ਜੱਦੋ-ਜਹਿਦ ਕਰਦਾ, ਪੂਰੀ ਜੱਦੋ-ਜਹਿਦ ਕਰਦਾ ਇਨਫੈਕਟ ਨਜ਼ਰ ਆ ਰਿਹਾ ਔਰ ਬੜੇ ਤਿੱਖੇ ਨਿਸ਼ਾਨੇ ਜਿਹੜੇ ਆ ਉਹ ਸਾਧਦਾ ਨਜ਼ਰ ਆ ਰਿਹਾ। ਸੁਖਬੀਰ ਸਿੰਘ ਬਾਦਲ ਦੇ ਹਾਲੀਆ ਬਿਆਨਾਂ ਦੇ ਵਿੱਚ ਬਹੁਤ ਕੁਝ ਸੁਣਾਈ ਦੇ ਰਿਹਾ, ਸਮਝ ਆ ਰਿਹਾ। ਖੈਰ, ਹੁਣ ਗੱਲ ਕਰਦੇ ਹਾਂ ਆਮ ਆਦਮੀ ਪਾਰਟੀ ਦੀ। ਜਿਵੇਂ ਕਿਹਾ ਕਿ ਵਕਾਰ ਦਾ ਸਵਾਲ ਬਣਿਆ ਪਿਆ ਹਰ ਇੱਕ ਪਾਰਟੀ ਵਾਸਤੇ, ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਵਾਸਤੇ ਆਪਣੇ ਪੱਧਰ ਤੇ ਹੋਵੇਗਾ ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਨੇ ਇੱਥੋਂ ਚੋਣ ਜਿੱਤੀ ਹੈ। ਆਮ ਆਦਮੀ ਪਾਰਟੀ ਨੇ ਆਪਣੇ ਪੱਧਰ ਤੇ ਉੱਤੇ ਹੋਵੇਗਾ ਕਿਉਂਕਿ ਵੀਹ ਸੌ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਦਾ ਜਲੰਧ ਝੰਡਾ ਬੁਲੰਦ ਹੋਇਆ ਸੀ। ਸ਼੍ਰੋਮਣੀ ਅਕਾਲੀ ਦਲ ਦਾ ਆਪਣੇ ਪੱਧਰ ਤੇ ਹੋਵੇਗਾ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਇੱਥੇ ਦੂਸਰੇ ਸਥਾਨ ਤੇ ਆਉਂਦਾ ਰਿਹਾ ਔਰ ਵੱਡੀ ਗੱਲ ਇਹ ਕਿ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਸਟਾਰ ਉਮੀਦਵਾਰ ਸੀ ਉਹਨੂੰ ਆਮ ਆਦਮੀ ਪਾਰਟੀ ਲੈ ਗਈ ਹੈ। ਬਹੁਤ ਕੁਝ ਕੰਬਾਈਨ ਤੌਰ ਦੇ ਉੱਤੇ ਚੱਲਦਾ ਪਿਆ, ਪਰ aam admi party ਵਾਸਤੇ ਵਕਾਰ ਇੱਕ ਵੱਖਰੇ ਪੱਧਰ ਤੇ ਬਣਿਆ ਹੋਇਆ ਹੈ। ਨਾ ਸਿਰਫ aam admi party ਵਾਸਤੇ, ਸਗੋਂ ਕਿਹਾ ਜਾ ਰਿਹਾ ਕਿ ਐਤਕੀ ਭਗਵੰਤ ਮਾਨ ਵਾਸਤੇ ਵੀ ਇਮਤਿਹਾਨ ਦੀ ਘੜੀ ਹੈ, ਵਕਾਰ ਦਾ ਸਵਾਲ ਬਣਿਆ ਪਿਆ। ਐਤਕੀ ਆਮ ਆਦਮੀ ਪਾਰਟੀ ਇਹ ਐਨਾਲਾਈਜ਼ ਕਰੂਗੀ ਕਿ ਕੀ ਭਗਵੰਤ ਮਾਨ ਦੇ ਚਿਹਰੇ ਦੇ ਉੱਤੇ ਤਰਨਤਾਰਨ ਦੇ ਵਿੱਚ ਵੋਟਾਂ ਪੈਂਦੀਆਂ ਕਿ ਨਹੀਂ, ਕਿਉਂਕਿ ਦੋ ਹਜ਼ਾਰ ਬਾਈ ਦੇ ਵਿੱਚ ਜਿੱਥੇ ਆਮ ਆਦਮੀ ਪਾਰਟੀ ਦੀ ਹਨੇਰੀ ਝੁੱਲੀ, ਵੱਧ ਕਰਕੇ ਉਹਦੇ ਵਿੱਚ ਭਗਵੰਤ ਮਾਨ ਦੇ ਚਿਹਰੇ ਨੂੰ ਵੋਟਾਂ ਪਈਆਂ, ਵੱਧ ਕਰਕੇ ਉੱਥੇ ਭਗਵੰਤ ਮਾਨ ਦੀ ਹੋਂਦ ਨੂੰ ਵੋਟਾਂ ਪਈਆਂ, ਪਰ ਐਤਕੀ ਕੀ ਭਗਵੰਤ ਮਾਨ ਦੇ ਚਿਹਰੇ ਨੂੰ ਵੋਟਾਂ ਪੈਣਗੀਆਂ? ਤਰਨਤਾਰਨ ਦਾ ਸ਼ਹਿਰੀ ਖੇਤਰ ਕੀ ਭਗਵੰਤ ਮਾਨ ਦੇ ਹੱਕ ਵਿੱਚ ਭੁਗਤੇਗਾ, ਆਮ ਆਦਮੀ ਪਾਰਟੀ ਦੇ ਹੱਕ 'ਚ ਭੁਗਤੇਗਾ? ਭਗਵੰਤ ਮਾਨ ਦੇ ਵਾਸਤੇ, ਮੁੱਖ ਮੰਤਰੀ ਵਾਸਤੇ ਇਹ ਵਕਾਰ ਦਾ ਸਵਾਲ ਕਿਉਂ ਬਣ ਗਿਆ, ਇਹ ਇਮਤਿਹਾਨ ਦੀ ਘੜੀ ਕਿਉਂ ਬਣ ਗਿਆ? ਇਹਦੇ ਪਿੱਛੇ ਇੱਕ ਕਾਰਨ ਇਹ ਵੀ ਦੱਸਿਆ ਜਾ ਰਿਹਾ ਕਿਉਂਕਿ ਜਦੋਂ ਤੋਂ ਪ੍ਰਚਾਰ ਸ਼ੁਰੂ ਹੋਇਆ, ਉਸ ਪ੍ਰਚਾਰ ਦੇ ਵਿੱਚ ਭਾਵੇਂ ਮਨੀਸ਼ ਸਿਸੋਦੀਆ ਨਜ਼ਰ ਆਏ ਨੇ, ਭਾਵੇਂ ਵੱਖ-ਵੱਖ ਲੀਡਰ ਇੱਕ ਦੋ ਵਾਰ ਨਜ਼ਰ ਆ ਚੁੱਕੇ ਨੇ, ਵੱਡੇ ਵੱਡੇ ਚਿਹਰੇ ਇੱਕ ਦੋ ਵਾਰ ਨਜ਼ਰ ਆ ਚੁੱਕੇ ਆ, ਪਰ ਜ਼ਿਆਦਾਤਰ ਚੋਣ ਪ੍ਰਚਾਰ ਮੁੱਖ ਮੰਤਰੀ ਆਪਣੇ ਪੱਧਰ ਤੇ ਕਰ ਰਹੇ ਆ। ਉਹਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ, ਉਹਨਾਂ ਦੇ ਨਾਲ ਹਲਕੇ ਤੋਂ ਉਮੀਦਵਾਰ ਹਰਮੀਤ ਸੰਧੂ ਅਤੇ ਕਦੇ ਕਦਾਈ ਮਨੀਸ਼ ਸਿਸੋਦੀਆ ਨਜ਼ਰ ਆ ਜਾਂਦੇ ਆ, ਵਿੱਚ ਇੱਕ ਅੱਧੀ ਵਾਰ ਅਰਵਿੰਦ ਕੇਜਰੀਵਾਲ ਦਾ ਵੀ ਹੁਲਾਰਾ ਪਿਆ, ਪਰ ਇਸ ਦੇ ਬਾਵਜੂਦ ਇਸ ਵੇਲੇ ਭਗਵੰਤ ਮਾਨ ਇਕੱਲੇ ਨਜ਼ਰ ਆ ਰਹੇ ਆ ਉੱਥੇ ਔਰ ਇਕੱਲੇ ਪ੍ਰਚਾਰ ਮੁਹਿੰਮ ਜਿਹੜੀ ਸਾਂਭੀ ਬੈਠੇ ਆ। ਪਰ ਕੀ ਇਸ ਦਾ ਅਨੁਮਾਨ ਇਹ ਲਾਉਣਾ ਚਾਹੀਦਾ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਲਈ ਇਮਤਿਹਾਨ ਦੀ ਘੜੀ ਹੈ? ਬੇਸ਼ੱਕ ਇਹਦੇ ਨਾਲ ਹੋ ਸਕਦਾ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਵਾਸਤੇ ਇਮਤਿਹਾਨ ਦੀ ਘੜੀ ਬਣ ਜਾਵੇ, ਹੋ ਸਕਦਾ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਵਕਾਰ ਦਾ ਸਵਾਲ ਬਣ ਜਾਵੇ, ਹੋ ਸਕਦਾ ਹੈ ਕਿ ਇਹ ਐਨਾਲਾਈਜ਼ ਕੀਤਾ ਜਾ ਰਿਹਾ ਹੋਵੇ ਕਿ ਕੀ ਮੁੱਖ ਮੰਤਰੀ ਭਗਵੰਤ ਮਾਨ ਦੇ ਚਿਹਰੇ ਨੂੰ ਵੋਟ ਪੈ ਰਹੀ ਹੈ ਕਿ ਨਹੀਂ, ਜਾਂ ਦੋ ਹਜ਼ਾਰ ਚੌਵੀ ਤੋਂ ਬਾਅਦ ਕੀ ਸਮੀਕਰਨ ਨੇ ਆਮ ਆਦਮੀ ਪਾਰਟੀ ਦੇ, ਇਹਦਾ ਵਿਸ਼ਲੇਸ਼ਣ ਵੀ ਲੱਗ ਸਕਦਾ, ਕਿਉਂਕਿ ਆਮ ਆਦਮੀ ਪਾਰਟੀ ਨੇ ਉਹ ਸਟਾਰ ਉਮੀਦਵਾਰ ਅਕਾਲੀ ਦਲ ਦਾ ਚੁਣ ਕੇ ਲਿਆਂਦਾ, ਜਿਹੜਾ ਸਟਾਰ ਉਮੀਦਵਾਰ ਪਿਛਲੀ ਵਾਰੀ ਦੂਸਰੇ ਨੰਬਰ ਤੇ ਰਹਿ ਗਿਆ ਸੀ ਔਰ ਆਮ ਆਦਮੀ ਪਾਰਟੀ ਨੇ ਉਸ ਨੂੰ ਪਛਾੜ ਦਿੱਤਾ ਸੀ। ਇਸ ਤਰ੍ਹਾਂ ਪਹਿਲਾਂ ਵੀ ਹੋ ਚੁੱਕਿਆ, ਇਸ ਤਰ੍ਹਾਂ ਗਿੱਦੜਬਾਹਾ ਜ਼ਿਮਨੀ ਚੋਣ ਦੇ ਵਿੱਚ ਹੋਇਆ। ਗਿੱਦੜਬਾਹਾ ਹਲਕੇ ਦੇ ਵਿੱਚ ਭਾਵੇਂ ਆਮ ਆਦਮੀ ਪਾਰਟੀ ਤੀਸਰੇ ਥਾਂ ਦੇ ਉੱਤੇ ਰਹੀ ਸੀ, ਪਹਿਲੇ ਨੰਬਰ ਦੇ ਉੱਤੇ ਦੋ ਹਜ਼ਾਰ ਬਾਈ ਦੇ ਵਿੱਚ raja warring ਆਏ ਸੀ ਔਰ ਦੂਸਰੇ ਨੰਬਰ ਦੇ ਉੱਤੇ ਹਰਮੀਤ ਸਿੰਘ ਡਿੰਪੀ ਢਿੱਲੋਂ ਆਏ ਸੀ। ਆਮ ਆਦਮੀ ਪਾਰਟੀ ਨੇ ਡਿੰਪੀ ਢਿੱਲੋਂ ਨੂੰ ਜ਼ਰੂਰ ਖੜਿਆ ਕਰ ਦਿੱਤਾ raja warring ਦੇ ਪਰਿਵਾਰ ਦੇ ਖਿਲਾਫ ਔਰ ਹਰਮੀਤ ਸਿੰਘ ਡਿੰਪੀ ਢਿੱਲੋਂ ਉੱਥੋਂ ਜਿੱਤ ਜਾਂਦੇ ਨੇ। ਕੀ ਐਤਕੀ ਵੀ ਆਮ ਆਦਮੀ ਪਾਰਟੀ ਉਸੇ ਤਰ੍ਹਾਂ ਦਾ ਦਾਅ ਖੇਡ ਕੇ ਤਰਨਤਾਰਨ ਜਿੱਤ ਸਕਦੀ ਹੈ ਕਿ ਨਹੀਂ? ਹੁਣ ਇਹ ਆਪਣੇ ਆਪ 'ਚ ਇੱਕ ਵੱਡਾ ਸਵਾਲ ਹੈ। ਔਰ ਵੱਡਾ ਸਵਾਲ ਇਹ ਕਿ ਕੀ ਐਤਕੀ ਸੀਐਮ ਭਗਵੰਤ ਮਾਨ ਵਾਸਤੇ ਵੀ ਇਮਤਿਹਾਨ ਦੀ ਘੜੀ ਹੈ? ਜੋ ਵੀ ਹੋਏਗਾ ਆਉਂਦੇ ਸਮੇਂ ਨੂੰ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।